ਛੱਡਿਆ। ਕੀ ਕੀਤਾ? ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸੰਖੇਪ 'ਚ ਗੱਲ ਕਰੀਏ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਪਹਾੜੀ ਰਾਜਿਆਂ ਦੇ ਵੱਲੋਂ, ਫੌਜਾਂ ਦੇ ਵੱਲੋਂ ਤਕਰੀਬਨ ਤਕਰੀਬਨ ਨੌ ਮਹੀਨੇ ਲੰਮਾ ਘੇਰਾ ਪਿਆ ਰਿਹਾ। ਦੁਨੀਆ ਦੇ ਇਤਿਹਾਸ ਦੇ ਵਿੱਚ ਜਦੋਂ ਲੜਾਈਆਂ ਹੋਈਆਂ ਨੇ ਤਾਂ ਉਹਨਾਂ ਦੇ ਮੋਟੇ-ਮੋਟੇ ਤਿੰਨ ਕਾਰਨ ਰਹੇ ਨੇ, ਇੱਕ ਜਰ, ਜੋਰੂ ਤੇ ਜ਼ਮੀਨ। ਪਰ ਜਿਹੜੀਆਂ ਸਿੱਖ ਇਤਿਹਾਸ ਦੇ ਵਿੱਚ ਲੜਾਈਆਂ ਹੋਈਆਂ ਨੇ, ਜੰਗਾਂ ਹੋਈਆਂ ਨੇ, ਉਹਨਾਂ ਦੇ ਇਹ ਤਿੰਨੋਂ ਹੀ ਕਾਰਨ ਨਹੀਂ ਹੈਗੇ। ਆਮ ਤੌਰ ਤੇ ਲੜਾਈਆਂ ਕਾਹਦੇ ਕਰਕੇ ਹੁੰਦੀਆਂ ਨੇ? ਕੋਈ ਜ਼ਮੀਨ ਜਾਇਦਾਦ ਦਾ ਰੌਲਾ ਹੁੰਦਾ, ਕੋਈ ਇਸਤਰੀ ਦੇ ਕਰਕੇ ਝਗੜਾ ਹੁੰਦਾ ਹੈਗਾ, ਕੋਈ ਪੈਸੇ ਦੀ ਗੱਲ ਹੁੰਦੀ ਆ। ਤਿੰਨ ਚਾਰ ਮੋਟੇ-ਮੋਟੇ ਕਾਰਨ ਨੇ।